ਨਮਸਕਾਰ ਦੋਸਤੋ, ਤੁਸੀਂ ਜੁੜ ਚੁੱਕੇ ਹੋ Fazilka 24 ਨਾਲ। ਤਸਵੀਰਾਂ ਵਿੱਚ ਦੇਖ ਰਹੇ ਹੋ, ਜਲਾਲਾਬਾਦ ਪੱਛਮੀ ਸਰਦਾਰ ਸ਼ੇਰ ਸਿੰਘ ਘੁਬਾਇਆ ਵੱਲੋਂ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਕਾਂਗਰਸ ਪਾਰਟੀ ਦੇ ਵਰਕਰ, ਲੀਡਰ ਜਿੰਨੇ ਵੀ ਹਨ, ਪਹੁੰਚੇ ਤੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਇਲਾਕੇ ਦੇ ਲੋਕਾਂ ਨੇ ਸ਼ਮੂਲੀਅਤ ਕੀਤੀ।
ਸਰ, ਇੱਕ ਆਖਰੀ ਸਵਾਲ, ਮਤਲਬ ਸਰ, ਆਪਣਾ ਮੁਕਾਬਲਾ ਕਿਹੜੇ ਕੈਂਡੀਡੇਟ ਨਾਲ ਹੈ?
ਦੇਖੋ ਜੀ, ਇਸ ਵੇਲੇ ਹੁਣ ਕਾਗਜ਼ ਦਾਖਲ ਸਾਰਿਆਂ ਨੇ ਕੀਤੇ ਨੇ, ਚੋਣ ਪ੍ਰਚਾਰ ਹੁਣ ਸ਼ੁਰੂ ਹੋਣਾ ਹੈ। ਅਸੀਂ ਤਾਂ ਕਹਿੰਦੇ ਵੀ ਸਾਡਾ ਜਿਹੜਾ ਕੈਂਡੀਡੇਟ ਹੈ, ਉਹ ਲੱਖ 1.5 ਲੱਖ ਲੈ ਕੇ ਜਿਹੜਾ ਉਹ ਲੀਡ।
ਜੀ ਸਰ।
ਦੇਖੋ ਜੀ, ਅੱਜ ਅਸੀਂ ਇੱਥੇ ਸਰਦਾਰ ਸ਼ੇਰ ਸਿੰਘ ਜੀ ਘੁਬਾਇਆ ਦੇ ਕਾਗਜ਼ ਦਾਖਲ ਕਰਨ ਲਈ ਇੱਥੇ ਸਾਰੇ ਇਕੱਠੇ ਹੋਏ ਹਾਂ। ਅਸੀਂ ਪੂਰੀ ਤਨਦੇਹੀ ਦੇ ਨਾਲ ਅੱਜ ਇੱਥੇ ਮੈਂ ਬੋਲ ਕੇ ਵੀ ਕਿਹਾ ਹੈ ਕਿ ਰਾਏ ਸਿੱਖ ਭਾਈਚਾਰੇ ਨਾਲ ਸੰਬੰਧਿਤ ਜੋ ਕਾਂਗਰਸ ਪਾਰਟੀ ਨੇ ਟਿਕਟ ਦਿੱਤਾ ਹੈ, ਹੋਰ ਕਿਸੇ ਪਾਰਟੀ ਨੇ ਵੀ ਸਾਡੇ ਭਾਈਚਾਰੇ ਨੂੰ ਨਹੀਂ ਟਿਕਟ ਦਿੱਤਾ, ਸਿਰਫ ਕਾਂਗਰਸ ਪਾਰਟੀ ਨੇ ਦਿੱਤਾ ਹੈ। ਔਰ ਅੱਜ ਇਹ ਇੰਡੀਆ ਦੀ ਵੱਡੀ ਪਾਰਟੀ ਵੀ ਹੈ। ਮੈਂ ਕਾਮਰੇਡ ਸੀਪੀਐਮ ਨਾਲ ਵੀ ਸੰਬੰਧਿਤ ਹਾਂ, ਇਸ ਕਰਕੇ ਅਸੀਂ ਇੰਡੀਆ ਗਠਬੰਧਨ ਦੇ ਨਾਲ ਹਾਂ ਤੇ ਔਰ ਇਹ ਪਾਰਟੀ ਕਾਂਗਰਸ ਪਾਰਟੀ ਇੰਡੀਆ ਗਠਬੰਧਨ ਦੀ ਵੱਡੀ ਪਾਰਟੀ ਹੈ, ਅਗਵਾਈ ਕਰ ਰਹੀ ਹੈ ਇੰਡੀਆ ਗਠਬੰਧਨ ਦੀ। ਇਸ ਕਰਕੇ ਅਸੀਂ ਬਤੌਰ ਬਰਾਦਰੀ ਰਾਏ ਸਿੱਖ ਸਮਾਜ ਦਾ ਸਭਾ ਦੇ ਤੌਰ ਤੇ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਅਸੀਂ ਆਪਣੇ ਇਸ ਭਾਈਚਾਰੇ ਨਾਲ ਸੰਬੰਧਿਤ ਜਿਹੜਾ ਕੈਂਡੀਡੇਟ ਸ਼ੇਰ ਸਿੰਘ ਜੀ ਘੁਬਾਇਆ, ਇਹਨੂੰ ਬੜੀ ਵੱਡੀ ਲੀਡ ਆਪਣੇ ਭਾਈਚਾਰੇ 'ਚ ਦਵਾ ਕੇ ਤੇ ਜਿਹੜੀ ਸੀਟ ਹੈ ਉਹ ਜਿੱਤ ਕੇ ਅਸੀਂ ਆਪਣੇ ਭਾਈਚਾਰੇ ਦਾ, ਤਾਂ ਜੋ ਸਰਹੱਦੀ ਏਰੀਏ ਦੇ ਵਿੱਚ ਇਹ ਰਹਿਣ ਵਾਲੇ ਨੇ ਔਰ ਇਹ ਪਾਰਲੀਮੈਂਟ ਦਾ ਹਲਕਾ ਜਿਹੜਾ ਹੈ ਉਹ ਵੀ ਲੰਬਾ ਸਰਹੱਦੀ ਏਰੀਏ ਦਾ ਨਾਲ ਸੰਬੰਧਿਤ ਹੈ। ਇੱਥੇ ਲੋਕਾਂ ਦੀਆਂ 2007 ਦੀਆਂ ਜ਼ਮੀਨਾਂ ਦਾ ਮਸਲਾ ਹੈ, ਜਿਹਨੂੰ ਹੱਲ ਕਰਾਉਣ ਲਈ ਸਾਡੇ ਮੈਂਬਰ ਪਾਰਲੀਮੈਂਟ ਜਿਹੜਾ ਅਗਵਾਈ ਕਰਕੇ ਉਹ ਇਸ ਨੂੰ ਲੋਕਾਂ ਨੂੰ ਮਾਲਕੀ ਹੱਕ ਦਿਵਾਉਣਗੇ। ਸਰਹੱਦੀ ਏਰੀਏ ਦੇ ਲੋਕਾਂ ਦੀਆਂ ਮੁਸ਼ਕਲਾਂ ਦੇ ਸੰਬੰਧ ਵਿੱਚ ਅਸੀਂ ਜਿਹੜਾ ਉਹ ਸਰਦਾਰ ਸ਼ੇਰ ਸਿੰਘ ਜੀ ਘੁਬਾਇਆ ਜੀ ਨੂੰ ਨਾਲ ਪਹਿਲਾਂ ਹੀ ਜ਼ਿਕਰ ਕੀਤਾ ਹੈ ਕਿ ਜਿਹੜੇ ਇਸ ਇਲਾਕੇ ਨਾਲ ਸੰਬੰਧਿਤ ਸਰਹੱਦੀ ਏਰੀਏ ਦੇ ਲੋਕ ਹਨ, ਇਹ ਬਹੁਤ ਪਛੜ ਚੁੱਕੇ ਹਨ। ਇਹ ਉਹ ਲੋਕ ਹਨ ਜਿਹੜੇ ਹਮੇਸ਼ਾ 1965, 1971 ਅਤੇ ਕਾਰਗਿਲ ਜੰਗ ਸਮੇਂ ਹਮੇਸ਼ਾ ਫੌਜ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜੋਂਦੇ ਰਹੇ ਹਨ ਔਰ ਦੇਸ਼ ਭਗਤੀ ਦੀ ਭਾਵਨਾ ਦੇ ਨਾਲ ਇਹ ਲੋਕ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਨ 'ਚ ਆਪਣਾ ਯੋਗਦਾਨ ਪਾਉਂਦੇ ਰਹੇ ਹਨ। ਪਰ ਕਿਸੇ ਵੀ ਕੇਂਦਰ ਸਰਕਾਰ ਨੇ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਲੋਕਾਂ ਦੀ ਸਾਰ ਨਹੀਂ ਲਈ। ਇਸ ਕਰਕੇ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਸਰਹੱਦੀ ਏਰੀਏ ਦੇ ਮੈਂਬਰ ਪਾਰਲੀਮੈਂਟ ਜੇ ਅਸੀਂ ਅੱਜ ਬਣਾ ਕੇ ਭੇਜਾਂਗੇ ਤਾਂ ਇਸ ਵੇਲੇ ਲੱਗਦਾ ਹੈ ਕਿ ਜਿਹੜੀ ਕੇਂਦਰ ਵਿੱਚ ਸਰਕਾਰ ਬੀਜੇਪੀ ਦੀ ਸਰਕਾਰ ਹੈ, ਜਿਹੜੀ ਫਿਰਕਾ ਪ੍ਰਸਤ ਪਾਰਟੀਆਂ ਦੀ ਸਰਕਾਰ ਹੈ, ਜਿਹੜੀ ਅੱਜ ਸਾਡੇ ਸੰਵਿਧਾਨ ਨੂੰ ਤੋੜ ਮਰੋੜ ਕੇ ਖਤਮ ਕਰਨਾ ਚਾਹੁੰਦੇ ਹਨ ਅਤੇ ਜਿਹੜੀਆਂ ਰਵਾਇਤੀ ਜਿਹੜੀਆਂ ਸਾਰੀਆਂ ਸੰਸਥਾਵਾਂ ਹਨ, ਸਰਕਾਰੀ ਸੰਸਥਾਵਾਂ ਦੇ ਉੱਤੇ ਇਹ ਆਪਣੇ ਬੰਦੇ ਫਿੱਟ ਕਰਕੇ ਇਹ ਸਭ ਉਹਨਾਂ ਸੰਸਥਾਵਾਂ ਤੇ ਕਬਜ਼ਾ ਕਰਕੇ ਲੋਕਾਂ ਤੇ ਨਜਾਇਜ਼ ਜਿਹੜੇ ਉਹ ਪਰਚੇ ਕਰ ਰਹੇ ਹਨ, ਲੋਕਾਂ ਨੂੰ ਨਜਾਇਜ਼ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਹੈ। ਇਹਨਾਂ ਤੋਂ ਬਚਾਉਣ ਲਈ, ਸੰਵਿਧਾਨ ਨੂੰ ਬਚਾਉਣ ਲਈ, ਜਿਹੜਾ ਸੰਵਿਧਾਨ ਸਾਡਾ ਸਾਰੇ ਲੋਕਾਂ ਨੂੰ ਡੈਮੋਕ੍ਰੇਸੀ ਦਾ ਪੂਰਾ ਹੱਕ ਦਿੰਦਾ ਹੈ, ਉਸ ਡੈਮੋਕ੍ਰੇਸੀ ਨੂੰ ਵੀ ਇਹ ਖਤਮ ਕਰਨ ਲਈ ਤੁਲੇ ਹਨ। ਤੇ ਅੱਜ ਲੋੜ ਹੈ ਸਮੁੱਚੇ ਲੋਕਾਂ ਨੂੰ, ਸਮੁੱਚੇ ਉਹ ਦੇਸ਼ ਭਗਤ ਲੋਕਾਂ ਨੂੰ, ਸਮੁੱਚੇ ਉਹ ਦੇਸ਼ ਦੇ ਧਰਮ ਨਿਰਪੱਖ ਲੋਕਾਂ ਨੂੰ।
Fazilka 24 ਚੈਨਲ ਦਾ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਮੈਨੂੰ ਨਿਮਾਣੇ ਜਿਹੇ ਨੂੰ ਮਾਣ ਬਖਸ਼ਿਆ, ਮੌਕਾ ਦਿੱਤਾ। ਤੇ ਮੈਂ ਤਾਂ ਹੋਰ ਕੁਛ ਨਹੀਂ ਕਹਾਂਗਾ, ਮੈਂ ਤਾਂ ਇੰਨਾ ਹੀ ਕੁਛ ਹੀ ਕਹਾਂਗਾ ਕਿ ਪੰਜਾਬ ਵਿੱਚ ਕਾਂਗਰਸ ਦੀ ਲਹਿਰ ਹੈ ਤੇ ਕਾਂਗਰਸੀ ਮਤਲਬ ਸਭ ਤੋਂ ਜ਼ਿਆਦਾ ਸੀਟਾਂ ਲੈ ਕੇ ਵੱਡੀ ਪਾਰਟੀ ਬਣੇਗੀ। ਔਰ ਇੰਡੀਆ ਦੇ ਵਿੱਚ ਇੰਡੀਆ ਅਲਾਇੰਸ, ਅੱਜ ਮੈਂ ਤੁਹਾਨੂੰ ਦਾਅਵੇ ਨਾਲ ਗੱਲ ਕਹਿ ਰਿਹਾ, 332 ਸੀਟਾਂ। ਮੇਰੀ ਗੱਲ ਨੋਟ ਕਰ ਲਿਆ ਜੀ, ਜਿਸ ਦਿਨ 4 ਜੂਨ ਨੂੰ ਰਿਜ਼ਲਟ ਆਏਗਾ, ਤੁਸੀਂ ਮੈਨੂੰ ਯਾਦ ਕਰੋਗੇ। 332 ਸੀਟਾਂ ਲੈ ਕੇ ਕਾਂਗਰਸ ਮਤਲਬ ਇੰਡੀਆ ਗਠਬੰਧਨ ਸਰਕਾਰ ਬਣਾਏਗਾ। ਮੈਂ ਇੰਨਾ ਕੁਛ ਕਹਿੰਦਾ ਹੋਇਆ, ਮੇਰਾ ਨਾਮ ਮੋਹਨ ਮੋਮੀ, ਮੈਂ OBC cell ਦਾ ਵਾਈਸ ਚੇਅਰਮੈਨ ਡਿਸਟ੍ਰਿਕਟ Fazilka, ਖੂਈਆਂ ਸਰਵਰ ਮੇਰਾ ਪਿੰਡ ਹੈ ਜੀ। ਤੇ ਮੈਂ ਦਾਅਵੇ ਨਾਲ, ਮੇਰੀ ਗੱਲ ਤੁਸੀਂ ਨੋਟ ਕਰ ਲਿਆ ਜੇ, 4 ਤਰੀਕ ਨੂੰ ਤੁਸੀਂ ਯਾਦ ਰੱਖਣਾ ਹੋਵੇਗਾ, 332 ਸੀਟਾਂ ਲੈ ਕੇ ਕਾਂਗਰਸ ਇੰਡੀਆ ਗਠਬੰਧਨ ਮਤਲਬ ਸਰਕਾਰ ਬਣਾਏਗਾ। ਧੰਨਵਾਦ।
ਆਣ ਦੀ ਇਹਨੂੰ ਜਿਤਾ ਕੇ ਕੁਝ ਸਾਡਾ ਬਾਰਡਰ ਦਾ ਮਸਲਾ ਹੈ ਜੀ। ਬਾਰਡਰ ਦਾ ਮਸਲਾ ਇਸ ਤਰ੍ਹਾਂ ਹੈ ਵੀ ਇੱਕ ਤਾਰ ਦੇ ਨਾਲ ਇੱਕ ਬੜਾ ਵੱਡਾ ਬੰਨ, ਗੱਟੀ ਮਸਤਾ ਨੰਬਰ 2, ਗੱਟੀ ਹਯਾਤ ਕੀ, ਇੱਕ ਬੰਨ ਬੜਾ ਵੱਡਾ ਬਣਾ ਰਹੇ ਨੇ। ਉਹ ਬੰਨ ਅਜੇ ਬਣਨ ਸ਼ੁਰੂ ਹੋਵੇਗਾ ਤੇ ਉੱਥੇ ਦੇ ਲੋਕ ਬੜੇ ਸਾਰੇ ਲੋਕ ਬਰਬਾਦ ਹੋ ਜਾਣਗੇ। ਸ਼ੇਰ ਸਿੰਘ ਜਿੱਤੇਗਾ ਤਾਂ ਅਸੀਂ ਇਹਨੂੰ ਬੇਨਤੀ ਕਰਾਂਗੇ ਵੀ ਸੈਂਟਰ ਤੋਂ ਉਹ ਬੰਨ ਉੱਥੇ ਨਾ ਬਣਾਇਆ ਜਾਵੇ, ਨਹੀਂ ਤਾਂ ਗਰੀਬ ਸਾਰੇ ਉੱਥੇ ਬਰਬਾਦ ਹੋ ਜਾਣਗੇ।
ਕਿੰਨੇ ਕੁ ਮਾਰਜਨ ਜਿੱਤ ਰਹੇ ਆ ਜੀ?
ਪਹਿਲੀ ਗੱਲ ਤਾਂ ਇਹ ਹੈ ਵੀ ਸ਼ੇਰ ਸਿੰਘ ਘੁਬਾਇਆ ਜੀ ਨੂੰ ਟਿਕਟ ਮਿਲ ਗਈ। ਅੱਜ ਉਹਨਾਂ ਨੇ ਆਪਣਾ ਨੋਮੀਨੇਸ਼ਨ ਫਾਈਲ ਕਰਤਾ ਹੈ। ਮੈਨੂੰ ਲੱਗਦਾ ਪੰਜਾਬ 'ਚੋਂ ਸਭ ਤੋਂ ਰਿਕਾਰਡ ਵੋਟਾਂ ਤੋਂ ਸ਼ੇਰ ਸਿੰਘ ਘੁਬਾਇਆ ਜੀ ਕਾਂਗਰਸ ਪਾਰਟੀ ਵੱਲੋਂ ਫਿਰੋਜ਼ਪੁਰ ਤੋਂ ਜਿੱਤਣਗੇ। ਸਾਰੇ ਇਲਾਕਿਆਂ 'ਚ ਉਹਨਾਂ ਨੂੰ ਬਰਾਬਰ ਸਮਰਥਨ ਮਿਲ ਰਿਹਾ ਹੈ। ਕਾਂਗਰਸ ਦੀ ਇੱਕ ਪੰਜਾਬ ਵਿੱਚ ਲਹਿਰ ਹੈ। ਭਾਜਪਾ ਪਾਰਟੀ ਜਿਹਨੇ ਕਿਸਾਨ ਮਾਰੂ ਪਾਰਟੀ ਹੈ, ਜਿਹਦੀ ਵਜ੍ਹਾ ਨਾਲ ਕਿਸਾਨਾਂ ਨੇ ਉਹਨਾਂ ਦਾ ਪਿਓਰ ਬਾਈਕਾਟ ਕਰਤਾ ਹੈ ਤੇ ਆਪ ਵਾਲਿਆਂ ਦਾ ਵੀ ਬਦਲਾਵ ਵੇਖ ਲਿਆ। ਇਹ ਬਦਲਾਵ ਨਹੀਂ, ਇਹ ਲੋਕਾਂ ਤੋਂ ਬਦਲਾ ਲੈ ਰਹੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਜੋ ਭਗਵੰਤ ਮਾਨ ਜੀ ਨੇ ਵਾਅਦੇ ਕੀਤੇ ਸੀ, ਇਹ ਕਹਿੰਦੇ ਸੀ ਨਾ 13-0 ਹੋਣੀ, ਇਹ 0-13 ਹੋਏਗੀ। ਇਹ ਸੰਗਰੂਰ 'ਚ ਵੀ ਹਾਰਨਗੇ। ਕਿਤੇ ਹਵਾ ਨਹੀਂ ਇਹਨਾਂ ਦੀ ਆਪ ਵਾਲਿਆਂ ਦੀ, ਕਿਉਂਕਿ ਇਹਨਾਂ ਨੇ ਕੋਈ ਡਿਲੀਵਰੀ ਨਹੀਂ ਦਿੱਤੀ, ਕੋਈ ਆਪਣਾ ਵਾਅਦਾ ਨਹੀਂ ਪੂਰਾ ਕੀਤਾ। ਤੇ ਬੀਜੇਪੀ ਤਾਂ ਵੈਸੇ ਹੀ ਤੁਹਾਨੂੰ ਪਤਾ, ਅਕਾਲੀ ਦਲ ਤਾਂ ਆਪਦੇ ਸਰਵਾਈਵਲ ਦੀ ਲੜਾਈ ਲੜ ਰਿਹਾ ਕਿ ਸਾਡਾ ਉਹਦਾ ਤਾਂ ਬੀਜੇਪੀ ਨਾਲ ਤੀਜੇ ਚੌਥੇ ਦੀ ਲੜਾਈ ਹੈ, ਪਹਿਲੇ ਦੂਜੇ 'ਚ ਆਮ ਆਦਮੀ ਤੇ ਕਾਂਗਰਸ ਦੀ ਲੜਾਈ ਹੈ। ਅਕਾਲੀ ਦਲ ਤੇ ਬੀਜੇਪੀ ਤਾਂ ਨੀਅਰ ਡੀਅਰ ਵੀ ਹੈ ਨਹੀਂ। ਤੇ ਅਸੀਂ ਆਉਣ ਵਾਲੇ 4 ਤਰੀਕ ਤੋਂ ਤੁਸੀਂ ਸਾਰਿਆਂ ਨੂੰ ਸਾਹਮਣੇ ਰਿਜ਼ਲਟ ਆ ਹੀ ਜਾਣਾ। ਮੀਡੀਆ ਵਾਲੇ ਮੇਰੇ ਵੀਰ ਬੜੇ ਸਮਝਦਾਰ ਹੈ, ਇਹਨਾਂ ਨੂੰ ਸਭ ਪਤਾ ਹੈ, ਇਹਨਾਂ ਨੇ ਸਭ ਜਗ੍ਹਾ ਘੁੰਮੇ ਹੁੰਦੇ, ਮਾਹੌਲ ਤੁਸੀਂ ਖੁਦ ਵੀ ਦੇਖ ਰਹੇ ਹੋ, ਕਿਉਂਕਿ ਕੈਂਡੀਡੇਟ ਕਾਂਗਰਸ ਦਾ ਬੜਾ ਸਿੰਪਲ ਤੇ ਮਿਲਣਸਾਰ ਹੈ। ਅਕਾਲੀ ਦਲ ਦਾ ਕੈਂਡੀਡੇਟ 2 ਲੱਖ ਵੋਟ ਨਾਲ ਜਿੱਤ ਕੇ ਜਿਹਨੇ 5 ਸਾਲ ਸ਼ਕਲ ਨਹੀਂ ਦਿਖਾਈ ਤੇ ਜਿਹੜਾ 2 ਲੱਖ ਹਾਰੇ ਵਾਲਾ ਸੀ, ਉਹ 5 ਸਾਲ ਪਬਲਿਕ ਦੇ ਵਿੱਚ ਹੀ ਰਿਹਾ ਤੇ ਪਬਲਿਕ ਨੂੰ
ਹੈ ਕਾਂਗਰਸ ਪਾਰਟੀ ਤੇ ਇੰਡੀਆ ਗਠਬੰਧਨ, ਮੈਂ ਕੱਲੀ ਨਹੀਂ ਇਹਨੂੰ ਕਿਤੇ ਵੀ ਲਾਂਗਾ, ਘੱਟੋ ਘੱਟ ਘੱਟੋ ਘੱਟ 300 ਸੀਟਾਂ ਲਏਗੀ ਤੇ ਸਰਕਾਰ ਬਣਾਏਗੀ ਬਹੁਤ ਅੱਛੇ ਢੰਗ ਨਾਲ। ਔਰ ਬੀਜੇਪੀ ਜਾਂ ਜਿਹੜੀ ਐਨਡੀਏ ਹੈ, ਉਸ ਨੂੰ ਜਨਤਾ ਨੇ ਨਕਾਰਤਾ, ਉਹਨੂੰ 200 ਸੀਟਾਂ ਵੀ ਮੇਰੀ ਖਿਆਲ ਹੈ ਅੱਜ ਜਿਹੜਾ VOTING ਚਰਨ ਚੱਲ ਰਿਹਾ ਹੈਗਾ, ਉਸ ਦੇ ਲਿਹਾਜ਼ ਨਾਲ 200 ਸੀਟਾਂ ਜਾਂ 210 ਸੀਟਾਂ ਤੋਂ ਵੱਧ ਸੀਟਾਂ ਨਹੀਂ ਆ ਸਕਦੀਆਂ।
ਕੀ ਨਾਮ ਹੈ ਤੁਹਾਡਾ ਜੀ?
ਸ਼੍ਰੀ ਰਾਮ ਨੂਨੀਵਾਲ।
ਜੀ।
ਬਲਾਕ ਕਾਂਗਰਸ ਕਮੇਟੀ ਦਾ ਵਾਈਸ ਪ੍ਰੈਜ਼ੀਡੈਂਟ ਅਬੋਹਰ ਦਾ।
ਜੀ।
ਹਾਂਜੀ।
ਸ਼ੇਰ ਸਿੰਘ ਘੁਬਾਇਆ ਦੀ ਮਦਦ ਤੇ ਆਏ ਹੋ?
ਸ਼ੇਰ ਸਿੰਘ ਘੁਬਾਇਆ ਦੀ ਮਦਦ ਤੇ ਨਹੀਂ ਆਏ। ਸ਼ੇਰ ਸਿੰਘ ਘੁਬਾਇਆ ਨੂੰ ਜਿਤਾਉਣ ਵਾਸਤੇ ਆਏ ਹਾਂ।
ਜੀ।
ਵੋਟਾਂ ਕਾਂਗਰਸ ਪਾਰਟੀ ਨੂੰ ਪਵਾਉਣ ਵਾਸਤੇ ਆਏ ਹਾਂ।
ਜੀ।
ਲੋਕਾਂ ਨੂੰ ਦੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਅੱਜ ਇੰਡੀਅਨ ਅਲਾਇੰਸ ਦੀ ਸਰਕਾਰ ਹਿੰਦੁਸਤਾਨ ਦੇ ਵਿੱਚ ਬਣਨ ਜਾ ਰਹੀ ਹੈ। ਕਾਂਗਰਸ ਨੂੰ ਵੋਟ ਕਿਉਂ ਪਾਣਾ ਹੈ? ਕਿਉਂਕਿ ਸ਼ੇਰ ਸਿੰਘ ਘੁਬਾਇਆ ਜੀ ਨੇ ਡਿਪਟੀ ਚੀਫ ਮਿਨਿਸਟਰ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ 'ਚ ਇਲੈਕਸ਼ਨ ਲੜਿਆ ਸੀ, 4,34,000 ਵੋਟਾਂ ਆਈਆਂ ਸੀ। ਲੇਕਿਨ ਮੈਂ ਕਾਂਗਰਸ ਪਾਰਟੀ ਦੇ ਹਾਈ ਕਮਾਂਡ ਜੀ ਦਾ, ਪ੍ਰਿਯੰਕਾ ਗਾਂਧੀ ਦਾ, ਰਾਹੁਲ ਗਾਂਧੀ ਦਾ, ਮੱਲਿਕਾਰਜੁਨ ਖੜਗੇ ਦਾ, ਚਾਹੇ ਲੇਟ ਟਿਕਟ ਅਨਾਉਂਸ ਕੀਤੀ ਹੈ, ਸ਼ੇਰ ਸਿੰਘ ਘੁਬਾਇਆ ਨੂੰ ਦਿੱਤੀ। ਬਹੁਤ ਸੁਲਝੇ ਹੋਏ ਆਦਮੀ ਨੇ, ਦੋ ਵਾਰੀ ਐਮਪੀ ਰਹੇ ਨੇ, ਦੋ ਵਾਰੀ ਐਮਐਲਏ ਰਹੇ ਨੇ। ਸਰਦਾਰ ਸਾਹਿਬ ਨੇ ਦੱਸਿਆ ਕਿ ਰਾਏ ਬਰਾਦਰੀ ਨੂੰ ਕੈਂਡੀਡੇਟ ਬਣਾਇਆ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਰਾਏ ਬਰਾਦਰੀ ਦਾ ਕਿ ਜਿਨ੍ਹਾਂ ਨੇ, ਕਿਉਂਕਿ ਮੈਂ ਵੀ ਇੱਕ ਬੋਰੀ ਚੱਕਣ ਵਾਲਾ ਪੱਲੇਦਾਰ ਹਾਂ, ਮੈਂ ਵੀ ਜ਼ਿਲ੍ਹਾ ਫਾਜ਼ਿਲਕਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਐਫਸੀਆਈ ਸ਼ਰਮਿਕ ਯੂਨੀਅਨ ਦਾ, ਕਿਉਂਕਿ ਮੈਂ ਤੁਹਾਡੀ ਬਰਾਦਰੀ 'ਚ, ਰਾਏ ਬਰਾਦਰੀ 'ਚ ਜ਼ਿਆਦਾ ਆਨਾ। ਲੇਕਿਨ ਬਹੁਤ ਵਧੀਆ ਫੈਸਲਾ ਰਿਹਾ ਹੈ। ਸਰਦਾਰ ਸਾਹਿਬ ਨੇ ਦੱਸਿਆ, ਸ਼ੇਰ ਸਿੰਘ ਘੁਬਾਇਆ 1.5-2 ਲੱਖ ਵੋਟਾਂ ਨਾਲ ਜਿੱਤ ਕੇ, ਇਸ ਪਾਰਲੀਮੈਂਟ ਹਲਕੇ ਦੇ ਵਿੱਚ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਦੇ ਵਿੱਚ ਸੀਟ ਪਾਉਣਗੇ। ਤੇ ਮੈਂ ਵਾਅਦਾ ਕਰਦਾ ਕਿ ਸ਼ੇਰ ਸਿੰਘ ਘੁਬਾਇਆ ਜਿਹੜਾ ਹੈ, ਕੈਬਨਿਟ ਮੰਤਰੀ ਬਣੂਗਾ। ਜਿਹੜੇ ਬਾਰਡਰ ਇਲਾਕੇ ਨੇ, ਇਹਨਾਂ ਦੇ ਵਿੱਚ ਜੋ ਵੀ ਸਮੱਸਿਆ ਹੈ, ਉਹਨੂੰ ਹੱਲ ਕਰਾਂਗੇ, ਹੱਲ ਕਰਨਗੇ, ਕਿਉਂਕਿ ਫਾਜ਼ਿਲਕਾ ਦੇ ਬਾਰਡਰ ਹਲਕੇ ਦੇ ਵਿੱਚ 1500 ਪਾਣੀ ਦੀ ਟੈਂਕੀ ਦਿੱਤੀ ਹੈ। ਹੋਰ ਵੀ ਇੱਕ ਪੁਲ ਸੀ ਜਿੱਥੇ ਕਿ ਜਾਣ ਨਹੀਂ ਦਿੰਦੇ ਸੀ, ਉਹ ਵੀ ਸ਼ੇਰ ਸਿੰਘ ਘੁਬਾਇਆ ਨੇ ਆਪਣੀ ਕੋਟੇ ਦੇ ਵਿੱਚ ਬਣਾਇਆ ਹੈ। ਇਸ ਵਾਰ ਸ਼ੇਰ ਸਿੰਘ ਘੁਬਾਇਆ ਹੀ ਜਿੱਤੇਗਾ।
ਤੁਹਾਡਾ ਜੀ?
ਮੇਰਾ ਨਾਮ ਓਮ ਪ੍ਰਕਾਸ਼ ਹੈ ਜੀ।
ਜੀ ਸਰ। ਹਾਂਜੀ ਸਰ, ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਮਿਲ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੋ ਆਪਣੇ ਕਾਂਗਰਸ ਪਾਰਟੀ ਨੇ ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਦਿੱਤੀ ਆ, ਇਹ ਇੱਕ ਜੋ ਕਿ 35-40 ਸਾਲ ਹੋ ਗਏ ਜੋ ਕਾਂਗਰਸ ਪਾਰਟੀ ਹਰਦੀ ਆ ਰਹੀ ਆ। ਇਹ ਇੱਕ ਬਹੁਤ ਹੀ ਅੱਛਾ ਕੀਤਾ ਹੈ ਜੋ ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਦੇ ਕੇ ਰਾਏ ਸਿੰਘ ਕਮਿਊਨਿਟੀ ਹੋਣ ਦੇ ਖਾਤਰ ਇਹ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਸੀਟ ਜਾਏਗੀ।
ਜੀ ਸਰ। ਸਰ, ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਓਮ ਪ੍ਰਕਾਸ਼ ਹੈ ਜੀ।
ਜੀ ਸਰ। ਸਰ, ਬਾਕੀ ਬਰਾਦਰੀ ਨਾਲ ਹੀ ਹੈ ਰਾਏ ਸਿੰਘ ਬਰਾਦਰੀ?
ਨਹੀਂ, ਉਹ ਬਾਕੀ ਬਰਾਦਰੀਆਂ ਨਾਲ ਚੱਲ ਰਹੀਆਂ ਜੀ, ਬਾਕੀ ਬਰਾਦਰੀਆਂ ਵੀ ਹੈਗੀਆਂ, ਬਾਕੀ ਕਮਿਊਨਿਟੀ ਦੇ ਹੋਣ ਦੇ ਨਾਤੇ ਨਾ ਜੀ, ਕਿਉਂਕਿ ਸ਼ੁਰੂ ਤੋਂ ਹੀ ਕਾਂਗਰਸ ਪਾਰਟੀ ਦੇ ਲੀਡਰ ਜਿਹੜੇ ਸੀ ਅੱਜ ਪਾਰਟੀ ਤੋਂ ਪਾਸੇ ਹੋ ਗਏ ਆ, ਉਹਨਾਂ ਨੇ ਹੀ ਪਾਰਟੀ ਦੇ ਲੱਤਾਂ ਖਿੱਚੀਆਂ, ਜਿਹਦੇ ਕਰਕੇ ਕਾਂਗਰਸ ਪਾਰਟੀ ਹਰਦੀ ਆ ਰਹੀ ਆ। ਹਾਲਾਂਕਿ ਇਹ ਡਿਸਟ੍ਰਿਕਟ ਫਿਰੋਜ਼ਪੁਰ ਕਾਂਗਰਸ ਪਾਰਟੀ ਦਾ ਹੀ ਗੜ੍ਹ ਸੀ।
ਸਰ, ਇਹ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ?
ਅਸੀਂ ਤਾਂ ਨਹੀਂ ਮੰਨਦੇ ਵੀ ਕਿਸੇ ਦਾ ਮੁਕਾਬਲਾ ਹੈ, ਜਿੱਤ ਸ਼ੇਰ ਸਿੰਘ ਘੁਬਾਇਆ ਦੀ ਆ। ਬਾਕੀ ਸੈਕੰਡ ਨੰਬਰ ਤੇ ਸਾਨੂੰ ਹੈਗੇ ਆਮ ਆਦਮੀ ਪਾਰਟੀ ਦਾ ਆਏਗਾ।
ਸਰ, ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਸ ਜੀ, ਅਸੀਂ ਤਾਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੋ ਬੀਜੇਪੀ ਸਰਕਾਰ ਨੇ ਇੱਕ ਇਹਨਾਂ ਨੇ ਪ੍ਰੋਗਰਾਮ ਬਣਾਇਆ ਕਿ ਡਾਕਟਰ ਅੰਬੇਦਕਰ ਦੇ ਜੋ ਆਪਣੇ ਹੈਗਾ ਸੰਵਿਧਾਨ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਜੇਕਰ ਇਹ ਬੀਜੇਪੀ ਸਰਕਾਰ ਆਉਂਦੀ।
ਤੁਹਾਡਾ ਜੀ?
ਮੇਰਾ ਨਾਮ ਧਰਮਪਾਲ ਸਿੰਘ ਜੀ।
ਅੱਛਾ ਜੀ, ਪਿੰਡ ਕਿਹੜਾ ਜੀ?
ਪ੍ਰਭਾਤ ਸਿੰਘ ਵਾਲਾ ਜੀ, ਜਲਾਲਾਬਾਦ ਤੋਂ ਆਏ ਜੀ।
ਤੇ ਸ਼ੇਰ ਸਿੰਘ ਘੁਬਾਇਆ ਨੇ ਨਾਮਜ਼ਦਗੀ ਪੱਤਰ ਦਾਖਲ ਕਰਤੇ ਕਿ ਜੇ ਕਰਨੇ?
ਹਾਂਜੀ, ਕਰ ਦਿੱਤੇ ਨੇ ਜੀ ਅੱਜ।
ਅੱਛਾ, ਜਿੱਤ ਜਾਣਗੇ ਜੀ?
ਹਾਂਜੀ, ਜਿੱਤ ਜਾਣਗੇ ਜੀ, ਬਹੁਤ ਲੀਡ ਤੇ ਜਿੱਤਣਗੇ ਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਜੀ, ਇਹਨਾਂ ਦੇ ਅਸੀਂ ਮਦਦ ਤੇ ਹੈਗੇ, ਇਹ ਜਿੱਤਣ ਦੇ। ਕੰਮ ਕਾਰ ਵਾਧੂ ਕੀਤੇ ਨੇ ਜੀ, ਅਗਾਂਹ ਵੀ ਕਰਾਂਗੇ ਜੀ।
ਕਾਂਗਰਸ ਪਾਰਟੀ ਦੇ ਨਾਲ।
ਹਾਂ, ਕਾਂਗਰਸ ਦੇ ਨਾਲ ਹੈਗੇ, ਕਾਂਗਰਸ ਦੇ।
ਹਾਂ, ਕੰਮ ਨੇ ਬਹੁਤ
ਕੰਮ ਬਹੁਤ ਕੀਤੇ ਨੇ।
ਕਾਂਗਰਸ ਪਾਰਟੀ ਦੇ ਨਾਲ ਹੀ। ਹਾਂ।
ਪਹਿਲਾਂ ਵੀ ਸ਼ੇਰ ਸਿੰਘ ਘੁਬਾਇਆ ਨੇ ਕੰਮ ਕੀਤੇ ਆ, ਹੁਣ ਵੀ ਵਿਕਾਸ ਵਾਸਤੇ ਵੱਧ ਤੋਂ ਵੱਧ ਕੰਮ ਕਰਨਗੇ ਜੀ। ਠੀਕ ਨੀ? ਸੈਂਟਰ 'ਚ ਸਰਕਾਰ ਵੀ ਇਹਨਾਂ ਰਾਹੁਲ ਗਾਂਧੀ ਦੀ ਬਣੇਗੀ ਜੀ। ਇਸ ਕਰਕੇ ਮੰਨ ਲਓ ਜਿੰਨੇ ਵਿਕਾਸ ਫਿਰੋਜ਼ਪੁਰ ਹਲਕੇ ਦੇ ਹੈਗੇ ਆ, ਨੌ ਬਲਾਕਾਂ ਦੇ, ਸਭ ਵੱਧ ਤੋਂ ਵੱਧ ਕਰਨਗੇ ਜੀ, ਠੀਕ ਹੈ ਨੀ? ਹਾਂਜੀ।